ਰਗ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀਆਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉੱਥੇ ਹੀ ਸਾਡੇ ਬਹੁਤ ਹੀ ਜਿੱਥੇ ਸਤਿਕਾਰਯੋਗ ਸਾਡੇ ਵਿੱਚ ਪਹੁੰਚੇ ਸ੍ਰੀ ਅਕਾਲ ਤਖਤ ਸਾਹਿਬ ਦੇ ਤਖਤ ਸ੍ਰੀ ਦਮਦਮਾ ਸਾਹਿਬ ਦੇ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਸੇਵਾਵਾਂ ਨਿਭਾਈਆਂ ਤੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਸੇਵਾਵਾਂ ਨਿਭਾਈਆਂ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ। ਉੱਥੇ ਹੀ ਸਾਡੇ ਬਹੁਤ ਹੀ ਜਿੱਥੇ ਸਤਿਕਾਰਯੋਗ ਸਾਰੀਆਂ ਹੀ ਰਾਜਸਥਾਨ ਦੀਆਂ ਸੰਗਤਾਂ, ਬੁੱਢਾ ਜੋਹੜ ਦੀਆਂ ਗੁਰਸਿੱਖ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਕਈ ਵਾਰੀ ਨਾਮ ਮੈਨੂੰ ਨਹੀਂ ਵੀ ਪਤਾ ਹੁੰਦਾ, ਟਿੰਮਾ ਜੀ ਤੇ ਹੋਰ ਜਿੰਨੇ ਵੀ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਆਪ ਜੀ ਨੂੰ ਕੀਰਤਨ ਦੁਆਰਾ ਨਿਹਾਲ ਕਰਕੇ ਗਏ ਨੇ। ਭਾਈ ਸੁਖਜੀਤ ਸਿੰਘ ਕਨ੍ਹਈਆ ਹੋਰਾਂ ਨੇ ਆਪ ਜੀ ਨੂੰ ਕਥਾ ਦੁਆਰਾ ਨਿਹਾਲ ਕੀਤਾ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੰਗਿਆਣਾ ਜੀ ਤੇ ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ ਦੇ ਮੁਖੀ, ਬਾਬਾ ਮੇਜਰ ਸਿੰਘ ਜੀ ਮੁਖੀ ਤਰਨਾ ਦਲ, ਜਿਹੜੇ ਲੁਧਿਆਣੇ ਵਾਲੇ ਦਸ਼ਮੇਸ਼ ਤਰਨਾ ਦਲ, ਉਹਨਾਂ ਵੱਲੋਂ ਵੀ ਫੌਜਾਂ ਪਹੁੰਚੀਆਂ ਨੇ ਤੇ ਹੋਰ ਵੀ ਸਾਰੇ ਹੀ ਵੱਖ-ਵੱਖ ਜਿਹੜੇ ਜਥੇਬੰਦੀਆਂ ਵੱਲੋਂ ਬਾਬਾ ਸਤਨਾਮ ਸਿੰਘ ਜੀ ਖਡੂਰ ਸਾਹਿਬ ਬੁੱਢਾ ਦਲ ਵਾਲੇ ਨਾਲ ਸਾਰੇ ਹੀ ਮੇਰੇ ਨਾਲ ਆਏ ਹੋਏ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਣਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬਾਬਾ ਸੁੱਖਾ ਸਿੰਘ ਜੀ, ਸ਼ਹੀਦ ਬਾਬਾ ਮਹਿਤਾਬ ਸਿੰਘ ਜੀ ਬੁੱਢਾ ਜੋਹੜ, ਜਿਹੜਾ ਇਹ ਇਤਿਹਾਸਕ ਸਥਾਨ ਹੈ ਬੁੱਢਾ ਜੋਹੜ, ਉਸ ਸਥਾਨ ਤੇ ਮੁੱਖ ਸੇਵਾ ਨਿਭਾ ਰਿਹਾ ਹੈ ਸਾਡੇ ਅਤੀ ਸਤਿਕਾਰਯੋਗ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ, ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਸੇਵਾਵਾਂ ਨਿਭਾਉਂਦੇ ਰਹੇ ਬਹੁਤ ਹੀ ਸਤਿਕਾਰਯੋਗ ਸਾਡੇ ਜਿਹੜੇ ਵੀ ਉਹਨਾਂ ਦੇ ਸਾਥੀ ਰਹੇ ਅਵਤਾਰ ਸਿੰਘ ਜੀ। ਸਾਡੇ ਪਹਿਲਾਂ ਦੇ ਸਭ ਤੋਂ ਮੈਂ ਮਾਤਾ ਜੀ ਨੂੰ ਜਿੱਥੇ ਸਤਿਕਾਰ ਦਿੰਦਾ ਤੇ ਮਾਤਾ ਜੀ ਅੰਦਰ ਵੀ ਮਿਲ ਕੇ ਆਏ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਦੇ ਜਿਹੜੇ ਧਰਮ ਪਤਨੀ, ਸਰਬਜੀਤ ਕੌਰ ਜੀ, ਮਾਤਾ ਸਰਬਜੀਤ ਕੌਰ ਜੀ ਤੇ ਉਹਨਾਂ ਦੇ ਵੱਡੇ ਸੁਪੁੱਤਰ ਜਿਹੜੇ USA ਦੇ ਵਿੱਚ ਰਹਿੰਦੇ ਨੇ, ਭਾਈ ਅਵਤਾਰ ਸਿੰਘ ਜੀ ਤੇ ਸਰਦਾਰ ਮੇਜਰ ਸਿੰਘ ਜੀ, ਨਰਿੰਦਰ ਸਿੰਘ ਜੀ, ਨਰਿੰਦਰਪਾਲ ਸਿੰਘ ਜੀ, ਇਹ ਛੋਟੇ ਨੇ। ਤੇ ਸਾਰੀਆਂ ਹੀ ਉਹਨਾਂ ਦੇ ਜਿੰਨੇ ਵੀ ਭਾਈ ਅਵਤਾਰ ਸਿੰਘ ਜੀ, ਸਰਦਾਰ ਅਵਤਾਰ ਸਿੰਘ ਜੀ ਬੈਠੇ ਨੇ ਤੇ ਨਾਲ ਆਨੰਦ ਦੇ ਉਹਦੇ ਮੈਨੂੰ ਆ ਲਿਸਟ ਦੇ ਮਹਿੰਦਰ ਸਿੰਘ ਜੀ, ਜਿਹੜੇ ਚੜ੍ਹਾਈ ਕਰ ਗਏ ਸੱਚਖੰਡ ਵਾਸੀ ਸਰਦਾਰ ਮਹਿੰਦਰ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ, ਜਿਹੜੇ ਬੁੱਢਾ ਦਲ ਵੱਲੋਂ ਇਸ ਸਥਾਨ ਦੀ ਸੇਵਾ ਨਿਭਾਉਂਦੇ ਸੀ, ਤੇ ਬੂਟਾ ਸਿੰਘ ਜੀ ਤੇ ਬਲਕਰਨ ਸਿੰਘ ਜੀ ਤੇ ਅਮਰਜੀਤ ਸਿੰਘ ਜੀ, ਹਰਿੰਦਰ ਸਿੰਘ ਜੀ, ਕਈ ਵਾਰੀ ਨਾਮ ਜਿਹੜਾ ਉਹ ਹਿੰਦੀ 'ਚ ਲਿਖੇ ਹੋਏ ਨੇ, ਮਾੜਾ ਮੋਟਾ ਸਾਰ ਵੀ ਲਿਓ। ਤੇ ਤਰਸੇਮ ਸਿੰਘ ਜੀ ਤੇ ਆਹ ਕੁੰਡੀਆਂ ਮੁੱਛਾਂ ਵਾਲੇ ਤਰਸੇਮ ਸਿੰਘ ਜੀ, ਕਰਜ ਸਿੰਘ ਜੀ ਤੇ ਸਰਦੂਲ ਸਿੰਘ ਜੀ ਜਿਹੜੇ ਗ੍ਰੰਥੀ ਦੀ ਸੇਵਾ ਨਿਭਾ ਰਹੇ ਨੇ। ਤੇ ਜਦੋਂ ਬਾਬਾ ਜੀ ਥੋੜੇ ਢਿੱਲੇ ਚੱਲ ਰਹੇ ਸੀ, ਟਿੰਮਾ ਜੀ, ਬਾਬਾ ਜੀ ਥੋੜੇ ਕਾਫੀ ਆਪਣੇ ਸਮੇਂ ਤੋਂ, ਪਰ ਢਿੱਲੇ ਉਹ ਜਿਵੇਂ ਆਪਦੇ ਆਪ ਨੂੰ ਕਹਿੰਦੇ ਨਹੀਂ ਸੀ। ਸਭ ਤੋਂ ਪਹਿਲਾਂ ਤਾਂ ਮੈਂ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੂੰ, ਜਿਹੜੇ ਬਹੁਤ ਇੱਥੇ ਸੇਵਾ ਤੇ ਸਿਮਰਨ ਦੇ ਰਾਹੀਂ ਉਹਨਾਂ ਨੇ ਇਸ ਸਥਾਨ ਤੇ ਬਹੁਤ ਤਰੱਕੀ ਕੀਤੀ ਤੇ ਨਾਲ ਹੀ ਜਿਹੜਾ ਬੁੱਢਾ ਦਲ ਦਾ ਹਮੇਸ਼ਾ ਉਹਨਾਂ ਨੇ ਸਾਥ ਦਿੱਤਾ। ਇਹ ਜਿਹੜੀ ਛਾਉਣੀ ਹੈ, ਇਤਿਹਾਸਕ ਸਥਾਨ ਹੈ। ਮੈਂ ਗੁਰੂ ਗੋਬਿੰਦ ਸਿੰਘ ਜੀ ਤੋਂ ਸ਼ਾਰਟ ਜਿਹੀ ਆਪ ਜੀ ਨਾਲ ਬਚਨ ਸਾਂਝੇ ਕਰਨੇ ਨੇ। ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ, ਜਿਹੜੇ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਸੀ, ਜਦੋਂ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ ਅਨੰਦ ਸ੍ਰੀ ਹਜੂਰ ਸਾਹਿਬ ਨਾਂਦੇੜ ਸਾਹਿਬ ਵਿਖੇ, ਤੇ ਉਹਨਾਂ ਨੇ ਬੁੱਢਾ ਦਲ ਦੇ ਜਿਹੜੇ ਪਹਿਲੇ ਜਥੇਦਾਰ ਸੀ ਬਾਬਾ ਵਿਨੋਦ ਸਿੰਘ ਜੀ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ ਤੇ ਹੁਕਮਨਾਮੇ ਬਖਸ਼ਿਸ਼ ਕੀਤੇ। ਬਾਬਾ ਵਿਨੋਦ ਸਿੰਘ ਜੀ ਹੋਰਾਂ ਨੂੰ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਿਆ ਸੀ, ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲੈਣ ਵਾਸਤੇ, ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਾ ਬਦਲਾ ਲੈਣ ਵਾਸਤੇ। ਉਹਨਾਂ ਨੇ ਹੁਕਮ ਕੀਤਾ ਸੀ, ਜਿਵੇਂ ਮੈਂ ਵਿਚਰਦਾ ਉਵੇਂ ਵਿਚਰਨਾ ਹੈ। ਤੇ ਦੂਸਰੇ ਜਥੇਦਾਰ ਬੁੱਢਾ ਦਲ ਦੇ ਦੀਵਾਨ ਦਰਬਾਰਾ ਸਿੰਘ ਜੀ, ਤੀਸਰੇ ਨਵਾਬ ਕਪੂਰ ਸਿੰਘ ਜੀ, ਚੌਥੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ।
ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜਦੋਂ ਬੁੱਢਾ ਦਲ ਦੇ ਜਥੇਦਾਰ ਬਣੇ, ਉਸ ਵੇਲੇ ਜਿਹੜਾ ਬੀਕਾਨੇਰ ਦੇ ਇੱਥੇ ਰਾਜਾ ਸੀ ਤੇ ਉਹ ਜਿਹੜਾ ਬੁੱਢਾ ਦਲ ਦਾ ਬਹੁਤ ਹੀ ਉਹਨੇ ਜਿਹੜੇ ਆਪਣੇ ਵੱਲੋਂ ਪਹਿਲਾਂ ਉਹ ਫਰਿਆਦ ਭੇਜੀ ਸੀ ਕਿ ਮੇਰੀ ਆ ਕੇ ਇੱਥੇ ਅਕਾਲ ਤਖਤ ਸਾਹਿਬ ਦੇ ਵੀ ਬੁੱਢਾ ਦਲ ਦਾ ਕੋਈ ਜਥੇਦਾਰ ਹੁੰਦਾ ਸੀ, ਉਹੀ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੁੰਦਾ ਸੀ। ਤੇ ਜਦੋਂ ਬਾਬਾ ਜੱਸਾ ਸਿੰਘ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਅਕਾਲ ਤਖਤ ਸਾਹਿਬ ਤੇ ਬੀਕਾਨੇਰ ਦੇ ਰਾਜੇ ਨੇ ਉੱਥੇ ਭੇਜਿਆ, ਸੁਨੇਹਾ ਭੇਜਿਆ, ਆਪਣੇ ਜਿਹੜੇ ਸੀ ਵਫਾਦਾਰ ਵਜ਼ੀਰ ਭੇਜੇ ਕਿ ਮੇਰੀ ਜਿਹੜੀ ਹੈ ਇੱਥੇ ਮਦਦ ਆ ਕੇ ਕੀਤੀ ਜਾਵੇ। ਉਦੋਂ ਬਾਬਾ ਜੱਸਾ ਸਿੰਘ ਜੀ ਹੋਰਾਂ ਨੇ ਕਿਹਾ ਸੀ ਕਿ ਜਿਹਨੇ ਕੋਈ ਮਦਦ ਲੈਣੀ ਹੈ ਉਹ ਆ ਕੇ ਅਕਾਲ ਤਖਤ ਸਾਹਿਬ ਦੇ ਆ ਕੇ ਆਪ ਸਨਮੁਖ ਹੁੰਦਾ, ਫਿਰ ਜਿਹੜੀ ਉਹਦੀ ਫਰਿਆਦ ਪੂਰੀ ਹੁੰਦੀ ਹੈ। ਤੇ ਫਿਰ ਜਿਹੜੇ ਬੀਕਾਨੇਰ ਦੇ ਰਾਜੇ ਨੇ ਅਕਾਲ ਤਖਤ ਸਾਹਿਬ ਤੇ ਜਾ ਕੇ ਬਾਬਾ ਜੱਸਾ ਸਿੰਘ ਜੀ ਨੂੰ, ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੁੱਢਾ ਦਲ ਦੇ ਚੌਥੇ ਜਥੇਦਾਰ ਸੀ, ਤੇ ਉਹਨਾਂ ਦੀ ਜਿਹੜੀ ਹੈ ਬੇਨਤੀ ਤੇ ਉਹਦੀ ਆ ਕੇ ਉਸ ਵੇਲੇ ਦੇ ਬੀਕਾਨੇਰ ਦੇ ਰਾਜੇ ਦੀ ਮਦਦ ਕੀਤੀ ਫੌਜਾਂ ਦੇ ਨਾਲ। ਉਸ ਵੇਲੇ ਜਿਹੜਾ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਇਹ ਬੁੱਢਾ ਜੋਹੜ, ਜੋਹੜ ਕਹਿੰਦੇ ਨੇ ਜਿਹੜਾ ਛੱਪੜ ਨੂੰ, ਤਲਾਬ ਦੇ ਕੰਢੇ ਤੇ ਜਿਹੜਾ ਇੱਥੇ ਬੁੱਢਾ ਦਲ ਦਾ ਜਿਹੜਾ ਪੜਾਅ ਸੀ, ਤੇ ਇਸੇ ਅਸਥਾਨ ਤੇ ਬਾਬਾ ਜੀ ਹੋਰਾਂ ਨੇ ਜਿਹੜੇ ਆ ਕੇ ਚਰਨ ਪਾਏ। ਤੇ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਉਸ ਵੇਲੇ ਜਿਹੜੇ ਬੁੱਢਾ ਦਲ ਦੇ ਨਾਲ ਸੀ। ਉਧਰੋਂ ਜਦੋਂ ਪਤਾ ਲੱਗਿਆ, ਅੰਮ੍ਰਿਤਸਰ ਸਾਹਿਬ ਤੋਂ ਭਾਈ ਬਲਾਕਾ ਸਿੰਘ ਜੀ ਨੇ ਆ ਕੇ ਦੱਸਿਆ ਕਿ ਮੱਸਾ ਰੰਗੜ ਜਿਹੜਾ ਉਹ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਕਰ ਰਿਹਾ। ਤੇ ਜਦੋਂ ਪਤਾ ਲੱਗਿਆ ਤੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਨੇ ਇਸੇ ਅਸਥਾਨ ਤੋਂ ਜਿਹੜਾ ਬਾਬਾ ਸੁੱਖਾ ਸਿੰਘ ਜੀ ਅੰਮ੍ਰਿਤ ਵੇਲੇ ਦੀਵਾਨ ਸਜੇ ਹੋਏ ਸੀ, ਤੇ ਬਾਬਾ ਜੱਸਾ ਸਿੰਘ ਜੀ ਨੇ ਹੁਕਮ ਕੀਤਾ ਸੀ ਕੋਈ ਗੁਰੂ ਦਾ ਸਿੰਘ ਜਿਹੜਾ ਅਰਦਾਸ ਕਰਕੇ ਆ ਸ੍ਰੀ ਸਾਹਿਬ ਰੱਖਤੀ ਸੀ ਦੀਵਾਨ ਦੇ ਵਿੱਚ, ਕੋਈ ਇਹਨੂੰ ਚੁੱਕੋ ਤੇ ਮੱਸੇ ਰੰਗੜ ਦਾ ਸਿਰ ਜਿਹੜਾ ਵੱਢ ਕੇ ਲੈ ਕੇ ਆਉਣਾ। ਉਦੋਂ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਇਸੇ ਅਸਥਾਨ ਤੋਂ ਜਿਹੜੇ ਗਏ ਸੀ, ਆ ਵਣ ਵੀ ਉਹ ਹੀ ਹੈ। ਤੇ ਇਸੇ ਅਸਥਾਨ ਤੋਂ ਬਾਬਾ ਜੀ ਜਿਹੜੇ ਗਏ, ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ, ਮੱਸੇ ਰੰਗੜ ਦਾ ਜਿਹੜਾ ਸਿਰ ਵੱਢ ਕੇ ਜਦੋਂ ਆਪਾਂ ਦਰਸ਼ਨ ਕਰਦੇ ਆ ਹਨੂਮਾਨਗੜ੍ਹ ਟਾਊਨ, ਉੱਥੇ ਜਦੋਂ ਜਾਂਦੇ ਵੀ ਆਉਂਦੇ ਵੀ ਉਹਨਾਂ ਨੇ ਵਿਸ਼ਰਾਮ ਕੀਤਾ, ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕੀਤੇ ਤੇ ਮੱਸੇ ਰੰਗੜ ਦਾ ਸਿਰ ਵੱਢ ਕੇ ਇਸੇ ਜਗ੍ਹਾ ਤੇ ਜਿਹੜੇ ਲੈ ਕੇ ਆਏ ਸੀ। ਇਹ ਉਹ ਮਹਾਨ ਅਸਥਾਨ ਹੈ। ਇਸੇ ਅਸਥਾਨ ਤੇ ਮੱਸੇ ਰੰਗੜ ਦਾ ਉਹ ਸਿਰ ਵੱਢ ਕੇ ਜਦੋਂ ਲੈ ਕੇ ਆਏ ਸੀ, ਉਹਦੇ ਸਿਰ ਦੇ ਨਾਲ ਖਾਲਸੇ ਨੇ ਖੁੱਦੋ ਖਿੰਡੀ ਜਿਹੜੀ ਖੇਡੀ ਤੇ ਮੈਦਾਨ ਦੇ ਵਿੱਚ ਉਹਨੂੰ ਜਿਹੜਾ ਰੋਲਿਆ ਸੀ। ਸੋ ਉਹ ਮਹਾਨ ਅਸਥਾਨ ਜਦੋਂ ਮੈਂ ਦਰਸ਼ਨ ਤੇ ਪਹਿਲਾਂ ਵੀ ਕਰਦਾ ਰਿਹਾ, ਸਮੇਂ ਸਮੇਂ ਸਿਰ ਇਹ ਬੁੱਢਾ ਦਲ ਦਾ ਹੈੱਡਕੁਆਟਰ ਵਜੋਂ ਵੀ ਰਿਹਾ ਮਾੜੇ ਸਮੇਂ ਦੇ ਵਿੱਚ। ਤੇ ਜਦੋਂ ਬਾਬਾ ਰਣਜੀਤ ਸਿੰਘ ਜੀ ਇਸ ਸਥਾਨ ਤੇ ਉਹ ਇੱਕ ਅੱਖ ਤੋਂ ਮਾਖਾ ਸਿੰਘ ਕਹਿੰਦੇ ਨੇ, ਲਖਨੇਤਰਾ ਵੀ ਕਹਿੰਦੇ ਨੇ ਨਿਹੰਗ ਸਿੰਘ, ਤੇ ਉਹ ਆਪਣੇ ਬੜੇ ਅੜਬ ਸੁਭਾਅ ਦੇ ਸੀ, ਮੈਂ ਵੀ ਦਰਸ਼ਨ ਕੀਤੇ ਨੇ। ਤੇ ਸੱਚਖੰਡ ਵਾਸੀ ਬਾਬਾ ਚੇਤ ਸਿੰਘ ਜੀ ਹੋਰਾਂ ਵੇਲੇ ਉਹ ਇਸੇ ਅਸਥਾਨ ਤੇ ਸੇਵਾ ਨਿਭਾਉਂਦੇ ਹੁੰਦੇ ਸੀ। ਤੇ ਜਦੋਂ ਬਾਬਾ ਚੇਤ ਸਿੰਘ ਜੀ ਹੋਰਾਂ ਨੇ, ਹੁਣ ਵੀ ਆਪ ਜੀ ਦਰਸ਼ਨ ਕਰਦੇ ਹੋ, ਆਹ ਜਿਹੜਾ ਨਿਸ਼ਾਨ ਸਾਹਿਬ ਹੈ ਪੁਰਾਤਨ, ਇਹ ਥੜੇ ਤੇ ਜਿਹੜਾ ਨੀਂਹ ਪੱਥਰ ਹੈ ਉਹ ਬਾਬਾ ਚੇਤ ਸਿੰਘ ਜੀ ਹੋਰਾਂ ਨੇ ਇਹ ਨਿਸ਼ਾਨ ਸਾਹਿਬ ਜਿਹੜਾ ਬੁੱਢਾ ਦਲ ਦੇ ਜਿਹੜੇ 12ਵੇਂ ਜਥੇਦਾਰ ਸੀ ਉਹਨਾਂ ਨੇ ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਜਿਹੜੀ ਕਰਵਾਈ। ਤੇ ਬਾਬਾ ਰਣਜੀਤ ਸਿੰਘ ਜੀ ਇੱਥੇ ਹੀ ਆ ਬੋਹੜ ਪਿੱਪਲ ਦੇ ਥੱਲੇ ਹੀ ਉਹਨਾਂ ਦਾ ਜਿਹੜਾ ਆਸਣ ਹੁੰਦਾ ਸੀ। ਬਾਬਾ ਸੰਤਾ ਸਿੰਘ ਜੀ ਵੀ ਜਦੋਂ ਆਉਂਦੇ ਸੀ ਇੱਥੇ ਤੰਬੂ ਦੇ ਵਿੱਚ ਹੀ ਜਿਹੜਾ ਤੰਬੂ ਲਾ ਕੇ ਇੱਥੇ ਰਹਿੰਦੇ ਹੁੰਦੇ ਸੀ। ਸਮਾਂ ਸਮਾਂ ਜਿਹੜਾ ਸਮਰੱਥ ਹੈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਜਦੋਂ ਬਾਬਾ ਮਹਿੰਦਰ ਸਿੰਘ ਜੀ ਉਧਰੋਂ ਬੁੱਢਾ ਦਲ ਦੀ, ਮੈਂ ਜਦੋਂ ਬਾਬਾ ਸੰਤਾ ਸਿੰਘ ਜੀ 2007 ਦੇ ਵਿੱਚ ਬਾਬਾ ਸੰਤਾ ਸਿੰਘ ਜੀ ਅਜੇ ਬਜ਼ੁਰਗ ਸੀ ਤੇ ਉਹਨਾਂ ਨੇ ਮੈਨੂੰ ਉੱਤਰਾਧਿਕਾਰੀ ਜਿਹੜਾ ਆਪਣਾ ਥਾਪਿਆ ਤੇ ਜਿਉਂਦੇ ਜੀ ਉਹਨਾਂ ਨੇ ਮੈਨੂੰ ਜਿਹੜੀ ਬੁੱਢਾ ਦਲ ਦੀ ਕਮਾਨ ਸੰਭਾਲੀ। ਉਸ ਵੇਲੇ ਬਾਬਾ ਸੰਤਾ ਸਿੰਘ ਜੀ ਹੋਰਾਂ ਦੇ ਨਾਲ ਬਹੁਤ ਸਮੇਂ ਤੋਂ ਮੈਂ 1973-74 ਤੋਂ ਲੈ ਕੇ ਇਸ ਸਥਾਨ ਤੇ ਹਰ ਸਾਲ ਦਰਸ਼ਨ ਕਰਦਾ ਰਿਹਾ। ਭਾਵੇਂ ਬਾਬਾ ਮਹਿੰਦਰ ਸਿੰਘ ਜੀ ਫਿਰ ਆਪਣੇ ਉਹਨਾਂ ਤੋਂ ਪਹਿਲਾਂ ਵੀ ਬੁੱਢਾ ਦਲ ਦੇ ਬਹੁਤ ਸਿੰਘਾਂ ਨੇ ਜਿਹੜਾ ਇਸ ਸਥਾਨ ਦੀ ਸੇਵਾ ਸੰਭਾਲੀ, ਪਰ ਜਦੋਂ ਬਾਬਾ ਮਹਿੰਦਰ ਸਿੰਘ ਜੀ ਨੇ ਇਸ ਸਥਾਨ ਦੀ ਸੇਵਾ ਸੰਭਾਲੀ 2007 ਦੇ ਵਿੱਚ ਮੈਂ ਬੁੱਢਾ ਦਲ ਦਾ ਜਥੇਦਾਰੀ ਵਜੋਂ ਸੇਵਾ ਸੰਭਾਲੀ ਤੇ ਉਦੋਂ ਬਾਬਾ ਮਹਿੰਦਰ ਸਿੰਘ ਜੀ ਹੋਰੀ ਜਿਹੜੇ ਹੈ ਦਮਦਮਾ ਸਾਹਿਬ ਮੇਰੇ ਕੋਲੇ ਆਏ ਤੇ ਇਹ ਸਾਰੇ ਹੀ ਸੱਜਣ ਉਹਨਾਂ ਦੇ ਨਾਲ ਸੀ। ਤੇ ਉਦੋਂ ਬਾਬਾ ਜੀ ਮਹਿੰਦਰ ਸਿੰਘ ਜੀ ਕਹਿੰਦੇ, ਬਾਬਾ ਜੀ ਬੁੱਢਾ ਜੋਹੜ ਦੀ ਆਪਾਂ ਸੇਵਾ ਜਿਹੜੀ ਹੈ, ਪਹਿਲਾਂ ਇੱਥੇ ਕਾਰ ਸੇਵਾ ਵਾਲੇ ਜਦੋਂ ਮੈਂ ਆਇਆ ਸੀ ਉਦੋਂ ਇੱਕ ਮਹਾਂਪੁਰਖਾਂ ਨੂੰ ਜਿਹੜੀ ਥੋੜ੍ਹੀ ਦੇਰ ਵਾਸਤੇ ਸੇਵਾ ਵੀ ਦਿੱਤੀ ਸੀ। ਮੈਂ ਵੀ ਟੈਂਕੀ ਦੇ ਉੱਤੇ ਥੱਲੇ ਹੀ ਇੱਕ ਕਮਰਾ ਸੀ, ਉੱਥੇ ਹੀ ਆ ਕੇ ਜਿਹੜਾ ਆਰਾਮ ਕੀਤਾ ਇੱਕ ਦੋ ਦਿਨ ਤੇ ਬਹੁਤ ਇੱਥੇ ਮਸਤਾਨਾ ਹੀ ਪਹਿਰਾ ਸੀ। ਮੈਂ ਗੱਲ ਕਰ ਰਿਹਾ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੇ ਜਦੋਂ ਇਸ ਸਥਾਨ ਦੀ ਸੇਵਾ ਉਹਨਾਂ ਨੂੰ ਸੰਭਾਲੀ, ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਇੱਕ ਜਿਹੜੀ ਆਪਣੀ ਟੀਮ ਜਿਹੜੀ ਕਾਇਮ ਕੀਤੀ। ਇਹ ਜਿਹੜਾ ਸੱਜਣਾ ਦੇ ਨਾਂ ਲਏ ਨੇ ਅਵਤਾਰ ਸਿੰਘ, ਕਾਰਜ ਸਿੰਘ ਹੋਰੀ ਸਾਰੇ, ਤੇ ਇਹਨਾਂ ਨੇ ਪੂਰਾ ਉਹਨਾਂ ਦਾ ਸਾਥ ਵੀ ਦਿੱਤਾ। ਤੇ ਜਦੋਂ ਮੇਰੇ ਕੋਲੇ ਆਏ ਕਹਿੰਦੇ ਬਾਬਾ ਜੀ ਕੋਈ ਗੱਡੀ ਨਹੀਂ ਹੈ, ਤੇ ਮੈਂ ਵੀ ਇੱਕ ਆਪਣੇ ਪੁਰਾਣੀ ਮੇਰੇ ਕੋਲੇ 407 ਸੀ ਗੱਡੀ, ਮੈਂ ਬਾਬਾ ਮਹਿੰਦਰ ਸਿੰਘ ਜੀ ਆਹ ਗੱਡੀ ਲੈ ਜਾਓ, ਅਜੇ ਮੈਂ ਵੀ ਨਵਾਂ ਨਵਾਂ ਹੀ ਬਣਿਆ ਤੇ ਤੁਸੀਂ ਕੋਈ ਨਹੀਂ ਇੱਕ ਵਾਰੀ ਕਾਰਜ ਜਿਹੜਾ ਚਲਾਓ ਤੇ ਆਪਾਂ ਤੁਹਾਡਾ ਪੂਰਾ ਸਾਥ ਦਿਆਂਗੇ। ਬਾਬਾ ਮਹਿੰਦਰ ਸਿੰਘ ਜੀ ਉਹਦੇ ਗੱਡੀ ਦੇ ਮੇਰੇ ਖਿਆਲ ਕਾਗਜ਼ ਵੀ ਹੈ ਨਹੀਂ ਸੀ ਆਪਣੇ, ਤੇ ਉਹ ਗੱਡੀ ਇੱਥੇ ਲੈ ਕੇ ਆਏ। ਮੈਂ ਕਿਹਾ ਹੁਣ ਜਾਗ ਲੱਗ ਗਈ ਆ, ਤੁਸੀਂ ਅੱਗੇ ਆਪਣਾ ਪਹਿਰਾ ਆਪੇ ਵਧੀਆ ਤਰੀਕੇ ਨਾਲ ਚਲਾਉਣਾ। ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨੇ ਜਿਹੜਾ ਬਹੁਤ ਹੀ ਸਿੰਘ ਸਾਹਿਬ ਜੀ ਸੁਚੱਜੇ ਢੰਗ ਦੇ ਨਾਲ ਕਾਰਜ ਕੀਤਾ। ਜਿਹੜੀ ਪਹਿਲੇ ਸਾਲ ਜਦੋਂ ਮੈਂ ਇੱਥੇ ਆਇਆ, ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਜ਼ਰੂਰ ਆਉਣਾ ਆ, ਜਿਹੜਾ ਆਪਣੇ 9, 10, 11 ਨੂੰ ਆਪਣੇ ਇੱਥੇ ਜੋੜ ਮੇਲਾ ਹੁੰਦਾ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ, ਸ਼ਹੀਦਾਂ ਸਿੰਘਾਂ ਨੂੰ ਸਮਰਪਿਤ। ਤੇ ਉਹ ਜੋੜ ਮੇਲੇ ਤੇ ਮੈਂ ਜਦੋਂ ਦਰਸ਼ਨ ਕਰਨ ਆਇਆ ਤੇ ਉਦੋਂ ਇਹ ਗੱਡੀ ਤੇ ਪਹਿਲਾਂ ਚੰਡੀਗੜ੍ਹ ਗਏ, ਉੱਥੋਂ ਇਹ ਜਿਹੜੇ ਆਪਣੇ ਆਪ ਸਰੂਪ ਆਪਣੇ ਸ਼ਹੀਦਾਂ ਦੇ ਪ੍ਰਕਾਸ਼ ਕੀਤਾ ਸੁਭਾਏਮਾਨ ਨੇ, ਉੱਥੋਂ ਬਣਾ ਕੇ ਲਿਆਏ ਸੀ ਇਹ ਸਰੂਪ ਜਿਹੜੇ। ਤੇ ਫਿਰ ਜਿਹੜੇ ਹੈ ਇਹਨਾਂ ਨੇ ਪਹਿਲੀ ਵਾਰੀ ਜਿਹੜੀ ਹੈ ਅਗਲੇ ਸਾਲ ਹੀ ਗੱਡੀ ਜਿਹੜੀ ਹੋਰ ਉਹ ਗੱਡੀ ਤੋਂ ਇੱਕ ਗੱਡੀ ਲਈ, ਹੌਲੀ ਹੌਲੀ ਜਿਹੜਾ ਇਹਨਾਂ ਨੇ ਇਹ ਆਪਣੇ ਕਮਰਿਆਂ ਦੀ ਜਿਹੜੀ ਸੇਵਾ ਕਰਵਾਈ, ਫਿਰ ਆ ਜਗ੍ਹਾ ਲਈ। ਤੇ ਜਦੋਂ ਸਾਡਾ ਜਿਹੜੇ ਨਾਲ ਆਪਣੇ ਸਾਡੇ ਸਥਾਨ ਹੈ ਜਿੱਥੇ ਆਪਣੇ ਕਮੇਟੀ ਦਾ ਜਿਹੜਾ ਪ੍ਰਬੰਧ ਹੈ ਸ਼ਹੀਦ ਨਗਰ, ਤੇ ਸਾਡਾ ਨਿਹੰਗ ਸਿੰਘਾਂ ਦਾ ਬਹੁਤਾ ਵਧੀਆ ਨਹੀਂ ਸੀ ਰਾਬਤਾ, ਤੇ ਉਹਨਾਂ ਨੇ ਤੇ ਦਾਸ ਦੀ ਵੀ ਚਲੋ ਬਹੁਤ, ਪਰ ਸਿੰਘ ਸਾਹਿਬ ਹੋਰਾਂ ਨੇ ਵੀ ਬਹੁਤ, ਜਦੋਂ ਇਹ ਸਿੰਘ ਸਾਹਿਬ ਅਕਾਲ ਤਖਤ ਸਾਹਿਬ ਦੇ ਟਿਮਾਈ ਇਹ ਵੀ ਪੂਰੀ ਮਦਦ ਕਰਦੇ ਰਹੇ। ਜਦੋਂ ਵੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੂੰ ਕੋਈ ਜ਼ਰੂਰਤ ਹੋਣੀ, ਬਾਬਾ ਜੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਨੂੰ ਗੱਲ ਕਰਨੀ ਹੈ ਜੀ, ਪਰ ਉਹਨਾਂ ਨੇ ਸਾਰਿਆਂ ਦੇ ਨਾਲ ਇਹ ਜਿਹੜਾ ਜਦੋਂ ਇਹ ਬਚਨ ਹੋਇਆ ਇੱਥੇ, ਇੱਥੋਂ ਦੇ ਗੁਰਦੁਆਰਾ ਸਾਹਿਬ ਦਾ ਸਾਡਾ ਕੇਸ ਚੱਲਦਾ ਸੀ ਤੇ ਜ਼ਮੀਨਾਂ ਜਾਇਦਾਦਾਂ ਜਿਹੜੀਆਂ ਇੱਥੇ ਹੀ ਰਹਿ ਜਾਂਦੀਆਂ ਨੇ, ਇਨਸਾਨ ਦੀ ਜਿਹੜੀ ਹੈ ਯਾਦ ਹੀ ਉਹ ਜਿਹੜੀ ਕਾਇਮ ਰਹਿੰਦੀ ਹੈ। ਫਿਰ ਜਿਹੜਾ ਅਸੀਂ ਗੁਰਮਤਾ ਕਰਕੇ ਵੀ ਆਪਾਂ ਲੜਾਈ ਝਗੜਿਆਂ 'ਚ ਨਹੀਂ, ਜ਼ਮੀਨ ਤੇ ਹੋਰ ਵੀ ਲੈ ਲਾਂਗੇ, ਪਰ ਆਪਸੀ ਜਿਹੜਾ ਪ੍ਰੇਮ ਪਿਆਰ ਹੈ, ਜਿਹੜੇ ਡੈਂਟਲ ਕਾਲਜ ਜਿਨ੍ਹਾਂ ਦਾ ਹਸਪਤਾਲ, ਕੀ ਨਾਮ ਹੈ ਉਹਨਾਂ ਦਾ, ਸਰਦਾਰ ਮਹਿੰਦਰ ਸਿੰਘ ਜੀ ਚੱਠਾ ਜੀ, ਸਾਰਿਆਂ ਨੇ ਵਧੀਆ ਰੋਲ ਜਿਹੜਾ ਅਦਾ ਕੀਤਾ। ਤੇ ਜਿਹੜਾ ਸੀ ਮੈਂ ਵੀ ਪਿਛਲੇ ਸਾਲ ਹਸਪਤਾਲ 'ਚ ਪਹਿਲਾਂ ਵੀ ਮੈਨੂੰ ਜਾਣ ਦਾ ਮੌਕਾ ਮਿਲਿਆ, ਬੜੇ ਪ੍ਰੇਮ ਨਾਲ ਜਿਹੜਾ ਉਹਨਾਂ ਨੇ ਵਧੀਆ ਸਾਰੇ ਕਾਰਜ ਕੀਤੇ ਤੇ ਆਪਸੀ ਜਿਹੜਾ ਪ੍ਰੇਮ ਪਿਆਰ ਦੇ ਨਾਲ ਸਾਨੂੰ ਜਿਹੜਾ ਪਹਿਲਾਂ ਤੇ ਉਹਨਾਂ ਨੇ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੇ ਆਹ ਜਗ੍ਹਾ ਜਿਹੜੀ ਖਰੀਦ ਕੇ ਇੱਥੇ ਨੀਂਹ ਪੱਥਰ ਰੱਖਿਆ, ਇਹ ਸਥਾਨ ਜਿਹੜਾ ਬਣਾਇਆ। ਫਿਰ ਜਿਹੜੇ ਹੋਰ ਵੀ ਕਈ ਕਾਰਜ ਉਹਨਾਂ ਨੇ ਕੀਤੇ। ਫਿਰ ਜਦੋਂ ਇਹ ਆਪਣੇ ਜਿਹੜਾ ਸਾਡਾ ਸਮਝੌਤਾ ਹੋ ਗਿਆ, ਇਹਦੇ ਚੋਂ ਵੀ ਕੋਈ ਜਿਹੜਾ ਸੀ ਆਪਣੇ ਜ਼ਮੀਨ ਜਿਹੜੀ ਇਸ ਸਥਾਨ ਨੂੰ ਬੁੱਢਾ ਦਲ ਨੂੰ ਜਿਹੜੀ ਸੀ ਉਹ ਸਮਝੌਤੇ ਦੇ ਵਿੱਚ ਸਾਨੂੰ 12-13 ਕਿੱਲੇ ਜਿੰਨੀ ਵੀ ਆਈ, ਅਸੀਂ ਆਪਦੇ ਪਿਆਰ ਦੇ ਨਾਲ ਹੀ ਸਾਰੇ ਚੱਲ ਰਹੇ ਹਾਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਸੋ ਮਹਾਰਾਜ ਦੀ ਬਹੁਤ, ਗੁਰੂ ਸਾਹਿਬ ਦੀ, ਗੁਰੂ ਗੋਬਿੰਦ ਸਿੰਘ ਜੀ ਸ਼ਹੀਦਾਂ ਦੀ ਅਪਾਰ ਕਿਰਪਾ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਬਾਬਾ ਸੁੱਖਾ ਸਿੰਘ ਜੀ, ਬਾਬਾ ਮਹਿਤਾਬ ਸਿੰਘ ਜੀ ਸ਼ਹੀਦ, ਤੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਜਿਹੜਾ ਜਿੱਥੇ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੇ ਤੇ ਜਿਹੜਾ ਇਹ ਸਾਰੇ ਇਹ ਟੀਮ ਨੇ ਜਿਹੜਾ ਸਾਡਾ ਸਾਥ ਦਿੱਤਾ। ਤੇ ਜਦੋਂ ਪਿਛਲੇ ਦਿਨੀਂ ਉਹ ਥੋੜੇ ਢਿੱਲੇ ਚੱਲ ਰਹੇ ਸੀ ਤੇ ਉਦੋਂ ਮੇਰੇ ਕੋਲੇ ਤਲਵੰਡੀ ਸਾਬੋ ਸਾਰੇ ਹੀ ਆਏ ਬਹੁਤ ਪਿਆਰ ਨਾਲ, ਤੇ ਉਹਨਾਂ ਨੇ ਕਿਹਾ ਬਾਬਾ ਜੀ ਜਦੋਂ ਵੀ ਕੋਈ ਚੀਜ਼ ਲੈਂਦੇ ਸੀ ਤੇ ਸਾਰੇ ਇਕੱਠੇ ਆ ਕੇ ਰਜਿਸਟਰੀ ਜਿਹੜੀ ਉੱਥੇ ਜਮ੍ਹਾਂ ਕਰਾ ਦਿੰਦੇ ਸੀ ਹੈੱਡਕੁਆਟਰ ਤੇ, ਤੇ ਕੋਈ ਵੀ ਚੀਜ਼ ਲੈਣੀ ਹੁੰਦੀ ਸੀ ਫੇਰ ਵੀ ਗੁਰਮਤੇ ਦੇ ਨਾਲ ਲੈਂਦੇ ਰਹੇ। ਤੇ ਪਿਛਲੇ ਦਿਨੀ ਇਹਨਾਂ ਨੇ ਕਿਹਾ ਬਾਬਾ ਜੀ ਹੁਣ ਸਾਡੇ ਜਿਹੜੇ ਮੁਕੱਦਮੇ ਆ ਤਕਰੀਬਨ ਠੀਕ ਹੋ ਗਏ ਆ, ਤੇ ਆਪਦੀ ਖੁਸ਼ੀ ਦੇ ਨਾਲ ਹੀ ਜਿਹੜਾ ਆਪਦੀ ਜਿਹੜੀ ਉਹ ਕਮੇਟੀ ਬਣਾਈ ਹੋਈ ਸੀ ਕਾਰਜ ਬਾਹਰ ਮੁਕੱਦਮਿਆਂ ਵਾਸਤੇ, ਉਹ ਭੰਗ ਕਰਕੇ ਤੇ ਸਾਰਿਆਂ ਦੇ ਸਾਈਨ ਕਰਵਾ ਕੇ ਉਹਨਾਂ ਨੇ ਜਿਹੜਾ ਤੇ ਉਹ ਮੈਨੂੰ ਦੇ ਦਿੱਤੇ ਵੀ ਬਾਬਾ ਜੀ ਅੱਜ ਤੋਂ ਬਾਅਦ ਜਿਹਨੂੰ ਮਰਜ਼ੀ ਤੁਸੀਂ ਇਹ ਸੇਵਾ ਦੇਣੀ ਹੈ ਤੇ ਤੁਸੀਂ ਆਪਦੇ ਹਿਸਾਬ ਨਾਲ ਇਹ ਚਲਾਉਣਾ। ਸੋ ਗੁਰੂ ਸਾਹਿਬ ਮੈਂ ਬੇਨਤੀ ਕਰਦਾ, ਜਿਵੇਂ ਬਾਬਾ ਮਹਿੰਦਰ ਸਿੰਘ ਜੀ ਸੱਚਖੰਡ ਵਾਸੀ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਮੈਂ ਆ ਕੇ ਬਚਨ ਕੀਤੇ, ਫਿਰ ਆ ਸਾਰੇ ਸੱਜਣ ਜਿਹੜੇ ਕਾਰਜ ਸਿੰਘ ਜੀ ਤੇ ਕੁਲਦੀਪ ਸਿੰਘ ਜੀ, ਬਾਬਾ ਆਪਣੇ ਸਰਦਾਰ ਅਵਤਾਰ ਸਿੰਘ ਜੀ ਬੈਠੇ ਨੇ ਤੇ ਉਹਨਾਂ ਦੇ ਸੁਪੁੱਤਰ ਨੇ ਬੈਠੇ ਤਿੰਨੇ, ਉਹਨਾਂ ਨਾਲ ਵੀ ਸਾਰਾ ਜਿਹੜਾ ਗੁਰਮਤਾ ਕਰਕੇ ਤੇ ਇਹਨਾਂ ਨੇ ਕਿਹਾ ਬਾਬਾ ਜੀ ਆਪਾਂ ਜਿਵੇਂ ਬਾਬਾ ਮਹਿੰਦਰ ਸਿੰਘ ਜੀ ਕਰ ਗਏ ਨੇ ਜਾਂ ਬੁੱਢਾ ਦਲ ਦੀ ਜੋ ਮਰਿਆਦਾ ਉਵੇਂ ਹੀ ਸਾਡਾ ਜਿਹੜਾ ਇਸ ਸਥਾਨ ਤੇ ਪਹਿਰਾ ਚੱਲਣਾ, ਤੇ ਉਹ ਜਿਹੜਾ ਗੁਰਮਤਾ ਉਹ ਤੁਹਾਡੇ ਸੰਗਤਾਂ ਦੇ ਸਨਮੁਖ ਜਿਹੜਾ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਜਿਵੇਂ ਬਾਬਾ ਮਹਿੰਦਰ ਸਿੰਘ ਜੀ ਬੁੱਢਾ ਦਲ ਦੇ ਤੇ ਬਾਬਾ ਮਹਿੰਦਰ ਸਿੰਘ ਜੀ ਹੋਰੀ ਜਿਹੜੇ ਆ ਦਲ ਪੰਥ ਬਾਬਾ ਬਿਧੀ ਚੰਦ ਜੀ, ਬਾਬਾ ਸੋਹਣ ਸਿੰਘ ਜੀ, ਉਹਨਾਂ ਨਾਲ ਵੀ ਬੜਾ ਇਹਨਾਂ ਦਾ ਜਿਹੜਾ ਪਿਆਰ ਰਿਹਾ ਤੇ ਹੁਣ ਵੀ ਸਾਰਿਆਂ ਨਾਲ ਬਹੁਤ ਪਿਆਰ ਸੀ। ਹੁਣ ਜਿਹੜਾ ਅਸੀਂ ਇਹ ਗੁਰਮਤਾ ਕੀਤਾ, ਜਿਵੇਂ ਸਾਰੇ ਇਹ ਆਪਣੇ ਸਾਰੇ ਬਾਬਾ ਮਹਿੰਦਰ ਸਿੰਘ ਜੀ ਨਾਲ ਇਹਨਾਂ ਨੇ ਜਿਹੜਾ ਪੂਰਾ ਸਹਿਯੋਗ ਦਿੱਤਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਸੋ ਬੁੱਢਾ ਦਲ ਵੱਲੋਂ ਜਿਹੜੀ ਹੈ ਜਦੋਂ ਜਿੱਥੇ ਵੀ ਕੋਈ ਜ਼ਰੂਰਤ ਹੋਊਗੀ ਤੇ ਇਹ ਅੱਗੇ ਹੋ ਕੇ ਜਿਹੜੇ ਉਵੇਂ ਇਹਨਾਂ ਦੀਆਂ ਸੇਵਾਵਾਂ ਲੈਣੀਆਂ ਨੇ। ਇਸ ਵੇਲੇ ਜਿਹੜੇ ਜਦੋਂ ਬਾਬਾ ਜੀ ਢਿੱਲੇ ਸੀ ਉਦੋਂ ਆ ਸਰਦੂਲ ਸਿੰਘ ਜੀ ਗ੍ਰੰਥੀ ਸਿੰਘ ਖੜੇ ਨੇ ਤੇ ਨਾਲ ਬਾਬਾ ਬੂਟਾ ਸਿੰਘ ਜੀ ਇਹ ਬੈਠੇ ਨੇ, ਇਹ ਨਾਲ ਉਹਨਾਂ ਦੇ ਜਿਉਂਦੇ ਜੀ ਜਿਹੜੇ ਇੱਥੇ ਬਾਬਾ ਜੀ ਹੋਰਾਂ ਦੇ, ਇੱਕ ਬਾਬਾ ਜੋਗਾ ਸਿੰਘ ਜੀ ਕਿੱਥੇ ਹੈ? ਇਹ ਬਾਬਾ ਜੋਗਾ ਸਿੰਘ ਜੀ ਨੇ ਤੇ ਇਹ ਇੱਥੇ ਬਾਬਾ ਜੀ ਨਾਲ ਸੇਵਾ ਮਹਾਂਪੁਰਖਾਂ ਦੇ ਸੇਵਾ ਨਿਭਾਉਂਦੇ ਰਹੇ। ਤੇ ਹੁਣ ਜਿਹੜੀ ਹੈ ਬਾਬਾ ਇਹਨਾਂ ਦੇ ਨਾਲ ਗੁਰਮਤਾ ਹੋਇਆ ਕਿ ਸਾਨੂੰ ਬਾਬਾ ਜੱਸਾ ਸਿੰਘ ਜਿਹੜਾ ਉਹ ਵੀ ਨਾਲ ਦੇ ਦਿਓ, ਤੇ ਮੈਂ ਫਿਰ ਇਹਨਾਂ ਦਾ ਜਿਹੜਾ ਉਹ ਬਚਨ ਪ੍ਰਵਾਨ ਕਰਕੇ, ਬਾਬਾ ਜੱਸਾ ਸਿੰਘ ਜੀ ਕਿੱਥੇ ਹੈ?
ਹਾਂ, ਅੱਗੇ ਆ ਜਾ ਜੱਸ। ਤੇ ਜੱਸਾ ਸਿੰਘ ਜਿਹੜਾ ਹੈ, ਇਹ ਨਾਲ ਸਿੰਘ ਜਿਹੜੇ ਨੇ, ਇਹ ਇੱਥੇ ਸੇਵਾ ਨਿਭਾਉਣਗੇ। ਇਹ ਸਾਰੇ ਉਵੇਂ ਹੀ ਜਿਵੇਂ ਪਹਿਲਾਂ ਸੇਵਾ ਨਿਭਾਉਂਦੇ, ਅੱਗੇ ਨਾਲੋਂ ਵੱਧ ਚੜ੍ਹ ਕੇ ਇਹਨਾਂ ਦੀ ਅਸੀਂ ਸੇਵਾ ਲੈਣੀ ਹੈ। ਪਰ ਮੈਂ ਇਹਨਾਂ ਨੂੰ ਇਹ ਬੇਨਤੀ ਕੀਤੀ ਵੀ ਸਾਨੂੰ ਜਿਹੜਾ ਪੰਜਾਬ ਦੇ ਵਿੱਚ ਜਿੱਥੇ ਇਹ ਸੇਵਾ ਨਿਭਾ ਰਹੇ ਨੇ, ਭਾਵੇਂ ਕਾਰਜ ਸਿੰਘ ਭਾਵੇਂ ਕੁਲਦੀਪ ਸਿੰਘ ਜੀ, ਇੱਕ ਸਾਨੂੰ ਤੁਸੀਂ ਇਹਨਾਂ ਦੇ ਸਥਾਨ ਤੇ ਜ਼ਰੂਰ ਅਸੀਂ ਉੱਥੇ ਵੀ ਸਾਰੇ ਕਾਰਜ ਚਲਾਉਣੇ ਨੇ ਤੇ ਰਲ ਮਿਲ ਕੇ ਆਪਾਂ ਪਹਿਰਾ ਕਰਨਾ। ਇਹ ਸਿੰਘ ਸਾਰੇ ਆਪ ਜੀ ਦੇ ਨਾਲ ਉਵੇਂ ਹੀ ਜਿਵੇਂ ਬਾਬਾ ਜੀ ਕੋਈ ਤਬਦੀਲੀ ਨਹੀਂ ਅਸੀਂ ਕਰ ਰਹੇ, ਉਵੇਂ ਹੀ ਸੇਵਾ ਇਹ ਸਾਰੇ ਰਲ ਮਿਲ ਕੇ ਕਰਨਗੇ। ਬਾਬਾ ਜੱਸਾ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ, ਬਾਬਾ ਸਰਦੂਲ ਸਿੰਘ ਜੀ, ਬਾਬਾ ਬੂਟਾ ਸਿੰਘ ਜੀ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਇਹ ਸਾਰੇ ਉਵੇਂ ਹੀ ਸੇਵਾ ਨਿਭਾਉਣਗੇ। ਬਾਬਾ ਜੱਸਾ ਸਿੰਘ ਜੀ ਜਿਹੜੇ ਨੇ, ਇਹਨਾਂ ਦਾ ਵੀ ਕਾਰਜ ਖੇਤਰ ਜਿਹੜਾ ਬਹੁਤ ਜਾਣਾ ਆਉਣਾ ਪੈਂਦਾ, ਪਰ ਜਿਹੜੇ ਆ ਮੇਨ ਆਪਣੇ ਸਾਡੇ ਸਾਰੇ ਨਾਲ ਇਹ ਜਿਹੜਾ ਮੇਨ ਬਾਬਾ ਜੱਸਾ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਬਾਬਾ ਬੂਟਾ ਸਿੰਘ ਜੀ, ਇਹ ਸੇਵਾਵਾਂ ਨਿਭਾਉਣਗੇ। ਸਾਰਿਆਂ ਨੇ ਆਪਾਂ ਇਹਨਾਂ ਦਾ ਪੂਰਾ ਸਾਥ ਦੇਣਾ। ਗੁਰੂ ਸਾਹਿਬ ਕਿਰਪਾ ਕਰਨ। ਜਿਵੇਂ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਦਾ ਆਪ ਜੀ ਗੁਰਸਿੱਖ ਸੰਗਤਾਂ ਨੇ ਸਾਥ ਦਿੱਤਾ ਹਮੇਸ਼ਾ। ਕੋਈ ਵੀ ਕਾਰਜ ਹੁੰਦਾ, ਉਹ ਸੰਗਤਾਂ ਤੋਂ ਬਗੈਰ ਨਹੀਂ ਕੋਈ ਕੰਮ ਸਿਰੇ ਚੜ੍ਹਦਾ। ਆਪ ਜੀ ਨੇ ਪੂਰਾ ਉਵੇਂ ਹੀ ਸਾਥ ਦੇਣਾ ਜਿਵੇਂ ਆਦਿ ਅੰਤ ਤੋਂ ਚੱਲਿਆ ਆ ਰਿਹਾ। ਸੋ ਜੋ ਮਰਿਆਦਾ ਅਨੁਸਾਰ ਸਾਡੇ ਦਸਤਾਰਬੰਦੀ ਜਿਹੜੀ ਹੁੰਦੀ ਹੈ, ਉਹ ਬੁੱਢਾ ਦਲ ਦਾ ਇੱਕ ਜਥੇਦਾਰ ਹੀ ਉਹਨੂੰ ਹੀ ਸ਼ੁਰੂ ਤੋਂ ਦਸਤਾਰਬੰਦੀ ਹੁੰਦੀ ਹੈ, ਮਹੰਤਾਂ ਦੀ ਜਾਂ ਸੇਵਾਦਾਰਾਂ ਦੀ ਦਸਤਾਰਬੰਦੀ ਨਹੀਂ ਹੁੰਦੀ। ਮੈਂ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ ਹੋਰਾਂ ਦੇ ਜਿਹੜੇ ਸੁਪੁੱਤਰ ਹੈ, ਉਹਨਾਂ ਨੂੰ, ਜਿਹੜੇ ਵੱਡਿਆਂ ਨੂੰ, ਉਹਨਾਂ ਨੂੰ ਪਿਤਾ ਪੁਰਖੀ ਦਸਤਾਰ ਤੇ ਉਹਨਾਂ ਦੇ ਛੋਟੇ ਸੁਪੁੱਤਰਾਂ ਨੂੰ ਜਿਹੜਾ ਮਾਤਾ ਜੀ ਨੂੰ ਸਰੋਪਾ ਤੇ ਨਾਲ ਜਿਹੜੇ ਆ, ਅਜੇ ਆਪਾਂ ਸਿੰਘ ਸਾਹਿਬ ਜੀ ਬੋਲ ਕੇ ਹਟਣਗੇ, ਆਪਾਂ ਫੇਰ ਜਿਹੜੇ ਸਾਡੇ ਇੱਥੇ ਸੇਵਾਵਾਂ ਨਿਭਾਉਂਦੇ ਰਹੇ ਨੇ ਉਹਨਾਂ ਨੂੰ ਸਰੋਪੇ ਦੇਣੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਮਹਿੰਦਰ ਸਿੰਘ ਜੀ ਹੋਰਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ 'ਚ ਸੁੱਖ ਸ਼ਾਂਤੀ, ਭਾਣਾ ਮੰਨਣ ਦਾ ਬਲ ਬਖਸ਼ਣ। ਆਇਆ ਤਾਂ ਕਾ ਸਫਲ ਹੈ, ਪਰ ਉਪਕਾਰੀ ਹੋਏ ਦੁੱਖ ਸਹਿ ਸਿਰ ਆਪਣੇ ਸੁਖਦਾਈ ਸਭ ਕੋਏ। ਗੁਰੂ ਸਾਹਿਬ ਹਮੇਸ਼ਾ ਸਾਰਿਆਂ ਤੇ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਪਵਨੈ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸੋ ਗੁਰੂ ਸਾਹਿਬ ਹਮੇਸ਼ਾ ਆਪਣੇ ਸਾਰੀਆਂ ਹੀ ਗੁਰਸਿੱਖ ਸੰਗਤਾਂ ਤੇ ਮਿਹਰ ਭਰਿਆ ਹੱਥ ਬਖਸ਼ੀ ਰੱਖਣ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਫਿਰ ਦੁਬਾਰਾ ਬੇਨਤੀ ਹੈ, ਜਿਵੇਂ ਬਾਬਾ ਮਹਿੰਦਰ ਸਿੰਘ ਜੀ ਸੱਚਖੰਡ ਵਾਸੀ, ਆਪ ਜੀ ਨੇ ਇਹ ਸਾਰਿਆਂ ਤੇ ਜਿਹੜਾ ਸਾਥ ਦਿੱਤਾ, ਆਸ਼ੀਰਵਾਦ ਰੱਖਿਆ, ਉਵੇਂ ਹੀ ਆਪਾਂ ਹੁਣ ਵੀ ਉਵੇਂ ਹੀ ਆਸ਼ੀਰਵਾਦ ਸਾਰੀਆਂ ਗੁਰਸਿੱਖ ਸੰਗਤਾਂ ਨੇ ਰੱਖਣਾ ਹੈ। ਇੰਨਾ ਕੁਝ ਕਹਿੰਦਾ ਆ, ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਗੁਰੂ ਸਾਹਿਬ ਕਿਰਪਾ ਕਰਨ, ਉਵੇਂ ਹੀ ਦਿਨ ਦੁੱਗਣੀ ਤੇ ਰਾਤ ਚੌਗਣੀ ਜਿਹੜਾ ਇਹ ਅਸਥਾਨ ਜਿਹੜਾ ਤਰੱਕੀਆਂ ਨੂੰ ਛੂਹੇ, ਬੁਲੰਦੀਆਂ ਨੂੰ ਛੂਹੇ, ਗੁਰੂ ਸਾਹਿਬ ਕਿਰਪਾ ਕਰਨਗੇ। ਆਪਾਂ ਸਾਰੇ ਰਲ ਮਿਲ ਕੇ ਇਸ ਅਸਥਾਨ ਦੀ ਜਿਹੜੀ ਹੋਰ ਵੀ ਸੇਵਾਵਾਂ ਨੂੰ ਜਾਰੀ ਰੱਖਣਾ ਹੈ। ਇੰਨਾ ਕੁਝ ਕਹਿੰਦਾ ਆ, ਤੁਹਾਡੇ ਸੰਗਤਾਂ ਤੋਂ ਖਿਮਾ ਦਾ ਜਾਚਕ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸਨ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ।